ਕੱਲ੍ਹ ਅਸੀਂ ਸਪਾਊਸ ਵੀਜ਼ਾ ਦੀ ਗੱਲ ਕੀਤੀ ਸੀ, ਅੱਜ ਸਟੱਡੀ ਵੀਜ਼ਾ ਦੀ ਗੱਲ ਕਰਦੇ ਹਾਂ। ਦੋ ਹੀ ਮੁਲਕ ਬੜੇ ਪਸੰਦ ਆਉਂਦੇ ਆ ਖਾਸ ਕਰਕੇ ਪੰਜਾਬੀਆਂ ਨੂੰ, ਕੈਨੇਡਾ ਤੇ ਆਸਟ੍ਰੇਲੀਆ। ਆਸਟ੍ਰੇਲੀਆ ਨੇ ਬੂਹੇ ਬੰਦ ਕੀਤੇ, ਥੋੜ੍ਹੀ ਜਿਹੀ ਗਿਣਤੀ ਜਦੋਂ ਘਟਾਈ ਤੇ ਵਹਾਅ ਜਿਹੜਾ ਉਹ ਕੈਨੇਡਾ ਵੱਲ ਨੂੰ ਹੋ ਤੁਰਿਆ ਤੇ ਕੈਨੇਡਾ ਨੇ ਵੀ ਦੋ ਹਜ਼ਾਰ ਚੌਵੀ ਦੇ ਵਿੱਚ ਬ੍ਰੇਕਾਂ ਲਾਤੀਆਂ। ਅੱਜ ਮੈਂ ਖਬਰ ਪੜ੍ਹ ਰਹੀ ਸੀ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਆਸਟ੍ਰੇਲੀਆ ਜਿਹੜਾ ਆ ਉਹ ਜ਼ਿਆਦਾ ਸਟੱਡੀ ਪਰਮਿਟ ਕਹਿੰਦੇ ਆ ਕਿ ਜਾਰੀ ਕਰੂਗਾ। ਪਰ ਜੇਕਰ ਅਸੀਂ ਦੋ ਹਜ਼ਾਰ ਪੰਜੀ ਦੀ ਕਹਾਣੀ ਦੀ ਗੱਲ ਕਰਨੀ ਹੋਵੇ, ਕੈਨੇਡਾ ਦੀ ਗੱਲ ਕਰਨੀ ਹੋਵੇ, ਆਸਟ੍ਰੇਲੀਆ ਦੀ ਗੱਲ ਕਰਨੀ ਹੋਵੇ, ਤੇ ਓਵਰਆਲ ਕੀ ਸਿਨੈਰੀਓ ਆ, ਕਿੱਧਰ ਨੂੰ ਜਾ ਰਹੀ ਕਹਾਣੀ?
ਇਹਦੇ ਬਾਰੇ ਕੁਝ ਸੰਸਥਾਵਾਂ ਹੈਗੀਆਂ ਜਿਹੜਾ ਹਿਸਾਬ ਕਿਤਾਬ ਰੱਖਦੀਆਂ। ਇੱਕ ਇੰਟਰਨੈਸ਼ਨਲ ਸੰਸਥਾ ਹੈ ਜੋ ਇੰਟਰਨੈਸ਼ਨਲ ਸਟੂਡੈਂਟ ਪ੍ਰੋਗਰਾਮ ਜਿਹੜਾ ਆ ਉਹਨੂੰ ਉਹਨੂੰ ਦੇਖ ਰੇਖ ਕਰਦਾ। ਉਹ ਸਾਰੇ ਸਰਕਾਰਾਂ ਕੋਲੋਂ ਅੰਕੜੇ ਲੈ ਕੇ ਫਿਰ ਆਪਣੀਆਂ ਰਿਪੋਰਟਾਂ ਤਿਆਰ ਕਰਦਾ ਕਿ ਆਉਣ ਵਾਲੇ ਦੋ ਚਾਰ ਸਾਲਾਂ ਵਾਸਤੇ ਆਊਟਲੁੱਕ ਕੀ ਹੋਵੇਗੀ।
ਹੂੰ ਹੂੰ ਹੂੰ
ਸੰਸਥਾ ਹੈਗੀ ਆ ਆਈ ਸੀ ਈ ਐਫ ਮੋਨੀਟਰ।
ਹੂੰ ਹੂੰ
ਉਹਨਾਂ ਦੀ ਜਿਹੜੀ ਰਿਪੋਰਟ ਹੈ ਆਸਟ੍ਰੇਲੀਆ ਬਾਬਤ ਵੀ, ਕੈਨੇਡਾ ਬਾਬਤ ਵੀ, ਉਹ ਜਰਾ ਸਾਂਝੀ ਕਰਦੇ ਹਾਂ ਜੀ।
ਜੀ।
ਆਈ ਸੀ ਈ ਐਫ ਨੂੰ ਜਿਹੜਾ I R C C Immigration Refugees and Citizenship Canada ਨੇ ਜਿਹੜੇ ਅੰਕੜੇ ਜਾਰੀ ਕੀਤੇ ਨੇ, ਉਹਨਾਂ ਤੋਂ ਪਤਾ ਲੱਗਦਾ ਹੈ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਵਰ੍ਹਾ ਲੰਘ ਕੇ ਗਿਆ ਪਿੱਛੇ, ਬਲਕਿ ਹੁਣ ਤਾਂ ਦੋ ਹਜ਼ਾਰ ਪੱਚੀ ਵੀ ਅੱਧੇ ਤੋਂ ਜ਼ਿਆਦਾ ਗੁਜ਼ਰ ਚੁੱਕਾ ਹੈ, ਦੋ ਹਜ਼ਾਰ ਚੌਵੀ ਦੇ ਵਿੱਚ ਦੋ ਲੱਖ ਸਤਾਹਠ ਹਜ਼ਾਰ ਅੱਠ ਸੌ ਨੱਬੇ ਕੈਨੇਡਾ ਨੇ ਸਟੱਡੀ ਪਰਮਿਟ ਇਸ਼ੂ ਕੀਤੇ, ਜੋ ਕਿ ਉਸ ਤੋਂ ਪਿਛਲੇ ਵਰ੍ਹੇ ਨਾਲੋਂ ਅਠਤਾਲੀ ਪਰਸੈਂਟ ਘੱਟ ਹੈ। ਇਹਦੇ ਨਾਲ ਇਹ ਵੀ ਹੈ ਕਿ ਜੋ ਸਰਕਾਰ ਨੇ ਟੀਚਾ ਮਿੱਥਿਆ ਹੋਇਆ ਸੀ ਉਹ ਇਹ ਸੀ ਕਿ ਪੈਂਤੀ ਕੁ ਪਰਸੈਂਟ ਅਸੀਂ ਘਟਾਉਣੇ ਨੇ ਤੇ ਘਟ ਗਏ ਅਠਤਾਲੀ, ਤੇ ਇਹਦਾ ਮਤਲਬ ਹੈ ਕਿ ਇੱਕ ਲੱਖ ਸਟੱਡੀ ਪਰਮਿਟ ਘੱਟ ਜਾਰੀ ਹੋਇਆ। ਤੇ ਇਹਦੇ ਵਿੱਚ ਖਾਸ ਗੱਲ ਇਹ ਹੈ ਕਿ ਇਹਨਾਂ ਵਿੱਚ ਬਹੁਤ ਸਾਰੇ ਰਿਨਿਊਵਲ ਹੈਗੇ ਨੇ ਤੇ ਜਿਹੜੇ ਕੁਝ ਨਵੇਂ ਦਾਖਲੇ ਲਏ ਨੇ ਸਟੂਡੈਂਟਸ ਨੇ ਤੇ ਲੈ ਰਹੇ ਨੇ। ਦੋ ਹਜ਼ਾਰ ਤੇਈ ਵਰ੍ਹਾ ਜਿਹੜਾ ਸੀ ਉਹ ਬਹੁਤ ਵੱਡਾ ਸੀ, ਜਿਹਦੇ ਵਿੱਚ ਤਿੰਨ ਲੱਖ ਚੌਂਹਠ ਹਜ਼ਾਰ ਸਟੱਡੀ ਪਰਮਿਟ ਜਿਹੜੇ ਸੀ ਉਸ ਸਾਲ ਤਕਰੀਬਨ ਜਾਰੀ ਕੀਤੇ ਗਏ ਬਿਨਾਂ ਰਿਨਿਊਵਲ ਐਕਸਟੈਂਸ਼ਨ ਤੋਂ, ਬਿਲਕੁਲ ਨਵੇਂ ਸਟੱਡੀ ਪਰਮਿਟ। ਦੋ ਹਜ਼ਾਰ ਚੌਵੀ ਦੇ ਵਿੱਚ ਇਹ ਜੋ ਪੰਜਾਹ ਪਰਸੈਂਟ ਦਾ ਘਾਟਾ ਪੈ ਗਿਆ, ਇਹਦੇ ਨਾਲ ਹੋਰ ਬੜੇ ਅਸਰ ਹੋਏ ਨੇ। I R C C ਨੇ ਜਿੰਨਾ ਟੀਚਾ ਰੱਖਿਆ ਸੀ, ਕੈਪ ਪਹਿਲਾਂ ਰੱਖੀ ਸੀ, ਉਹਨੂੰ ਜਿਹੜਾ ਸੀ ਦੋ ਹਜ਼ਾਰ ਚੌਵੀ ਤੇ ਪੱਚੀ ਲਈ ਰੱਖਿਆ ਗਿਆ ਸੀ। ਫਿਰ ਆਪ ਜੀ ਨੂੰ ਯਾਦ ਹੋਵੇਗਾ ਕਿ ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਹੋਇਆ ਕਰਦੇ ਸੀ ਮਾਰਕ ਮਿਲਰ, ਤੇ ਉਹਨਾਂ ਨੇ ਕਿਹਾ ਸੀ ਕਿ ਦੋ ਹਜ਼ਾਰ ਚੌਵੀ ਤੇ ਤਕਰੀਬਨ ਹੋ ਗਿਆ ਹੁਣ ਕੰਮ, ਪੱਚੀ ਵਾਸਤੇ ਆ ਟੀਚਾ ਤੇ ਛੱਬੀ ਵਾਸਤੇ ਵੀ ਜਿਹੜਾ ਹੈ ਉਹਨੂੰ ਅਸੀਂ ਘਟਾਵਾਂਗੇ। ਸੋ ਛੱਬੀ ਤੱਕ ਵੀ ਇਸੇ ਤਰ੍ਹਾਂ ਘਟਾਉਣ ਦਾ ਜਿਹੜਾ ਟੀਚਾ ਸਰਕਾਰ ਨੇ ਰੱਖਿਆ ਹੋਇਆ, ਪਰ ਕੀ ਉਹਨਾਂ ਨੇ ਜਿੰਨਾ ਟੀਚਾ ਰੱਖਿਆ ਹੋਇਆ ਸੀ ਜੇ ਉਸ ਤੋਂ ਵੀ ਜ਼ਿਆਦਾ ਘਟ ਗਏ ਨੇ ਤਾਂ ਫਿਰ ਕੀ ਸਰਕਾਰ ਉੱਥੇ ਉੱਥੇ ਆਪਣੀਆਂ ਗੱਲਾਂ ਤੇ ਕਾਇਮ ਰਹੇਗੀ? ਇਹ ਹੁਣ ਬਹੁਤ ਵੱਡਾ ਸਵਾਲ ਹੈ। ਭਾਵ ਸਰਕਾਰ ਨੇ ਤੇ ਥੋੜ੍ਹਾ ਜਿਹਾ ਘਟਾਉਣ ਦੀ ਗੱਲ ਕੀਤੀ ਸੀ ਪੈਂਤੀ ਕੁ ਪਰਸੈਂਟ ਤੇ ਫਰਕ ਤਕਰੀਬਨ ਪੰਜਾਹ ਪਰਸੈਂਟ ਦਾ ਪੈ ਰਿਹਾ। ਸੋ ਇਹ ਜਿਹੜਾ ਵਾਧੂ ਫਰਕ ਹੈ ਇਹਦੇ ਨਾਲ ਕੀ ਅਸਰ ਹੋਵੇਗਾ?
ਇਹ ਪਿਛਲੇ ਦਿਨਾਂ ਵਿੱਚ ਖਬਰਾਂ ਅਸੀਂ ਸਾਂਝੀਆਂ ਕਰ ਚੁੱਕੇ ਹਾਂ ਕਿ ਦਸ ਹਜ਼ਾਰ ਦੇ ਲਾਗੇ ਨੌਕਰੀਆਂ ਜਿਹੜੀਆਂ ਨੇ ਉਹ ਜਾ ਚੁੱਕੀਆਂ ਨੇ, ਜਿਹੜੀਆਂ ਕਿ ਐਜੂਕੇਸ਼ਨ ਸੈਕਟਰ ਨਾਲ ਸੰਬੰਧਿਤ ਸੀ। ਇਸ ਤੋਂ ਜ਼ਿਆਦਾ ਵੀ ਜਾਣਗੀਆਂ ਜਦੋਂ ਜਿਹੜੇ ਸਟੂਡੈਂਟ ਆਲਰੇਡੀ ਐਨਰੋਲਡ ਨੇ, ਜਦੋਂ ਉਹ ਪਾਸ ਆਊਟ ਕਰ ਗਏ ਜਾਂ ਉਹਨਾਂ ਨੇ ਕੁਝ ਵਰਕ ਪਰਮਿਟ ਲੈ ਲਿਆ ਜਾਂ ਉਹ ਜਾਂ ਅੱਗੇ ਮੂਵ ਔਨ ਕਰ ਗਏ। ਸਿੰਪਲ ਗੱਲ ਆ। ਹੁਣ ਇਸ ਦਸ ਹਜ਼ਾਰ ਨੌਕਰੀਆਂ ਦੇ ਵਿੱਚੋਂ ਸੱਠ ਪਰਸੈਂਟ ਇਕੱਲੀਆਂ ਜਿਹੜੀਆਂ ਨੇ ਓਨਟੇਰੀਓ ਵਿੱਚ ਗਈਆਂ, ਇਹ ਦੱਸਿਆ ਜਾਂਦਾ ਹੈ। ਨਵੇਂ ਸਟੱਡੀ ਪਰਮਿਟ ਜਿਹੜੇ ਨੇ ਦੋ ਹਜ਼ਾਰ ਪੱਚੀ ਦੇ ਵਿੱਚ, ਉਹਨਾਂ ਦੀ ਗਿਣਤੀ ਪਿਛਲੇ ਸਾਲ ਨਾਲੋਂ ਜਿਹੜੀ ਹੈ ਚੌਵੀ ਨਾਲੋਂ ਵੀ ਪੰਜਾਹ ਪਰਸੈਂਟ ਹੋਰ ਜ਼ਿਆਦਾ ਘਟ ਜਾਣ ਦੀ ਸੰਭਾਵਨਾ ਜਿਹੜੀ ਹੈ ਦੱਸੀ ਜਾ ਰਹੀ ਹੈ। ਤੇ ਇਹਦੇ ਵਿੱਚੋਂ ਵੱਡੀ ਗਿਣਤੀ ਉਹ ਹੋਣਗੇ ਜਿਹੜੇ ਪਹਿਲਾਂ ਹੀ ਇੱਥੇ ਹੈਗੇ ਨੇ ਤੇ ਸਟੂ- ਆਪਣੇ ਪ੍ਰੋਗਰਾਮ ਰੀਨਿਊ ਕਰ ਰਹੇ ਨੇ ਤੇ ਨ- ਨਵੇਂ ਦਾਖਲੇ ਲੈ ਰਹੇ ਨੇ। ਜਿਨ੍ਹਾਂ ਦੇ ਕੋਰਸ ਮੁੱਕ ਚੁੱਕੇ ਨੇ, ਉਹਨਾਂ ਨੇ ਨਵੀਆਂ ਅ, ਜਿਹੜੀਆਂ ਆਫਰਸ ਲੈ ਕੇ ਤੇ ਉਹ ਦਾਖਲੇ ਲੈਣੇ ਨੇ ਤਾਂ ਕਿ ਉਹ ਕੈਨੇਡਾ ਵਿੱਚ ਕਿਸੇ ਨਾ ਕਿਸੇ ਤਰੀਕੇ ਰਹਿ ਸਕਣ। ਹੁਣ ਅਪਲਾਈ ਬੋਰਡ ਨੇ ਵਾਰਨਿੰਗ ਦਿੱਤੀ ਹੋਈ ਹੈ ਸਰਕਾਰੀ ਅੰਕੜਿਆਂ ਮੁਤਾਬਕ ਕਿ ਜੇ ਇਹੋ ਹੀ ਟ੍ਰੈਂਡ ਜਾਰੀ ਰਿਹਾ ਤਾਂ ਇਹਦਾ ਜਿਹੜਾ ਨੰਬਰਸ ਨੇ, ਜੋ ਅ, ਜੋ ਆਮਦਨ ਹੈ ਸਟੂਡੈਂਟਸ ਨਾਲ ਜੁੜੀ ਹੋਈ, ਇੰਟਰਨੈਸ਼ਨਲ ਸਟੂਡੈਂਟਸ ਨਾਲ ਜੁੜੀ ਹੋਈ, ਕਿਉਂਕਿ ਫੀਸਾਂ ਕਈ ਗੁਣਾ ਵੱਧ ਉਗਰਾਹੀਆਂ ਜਾਂਦੀਆਂ ਨੇ, ਉਹਦਾ ਵੱਡਾ ਘਾਟਾ ਜੀ ਡੀ ਪੀ ਦੇ ਵਿੱਚ ਪੈ ਸਕਦਾ। ਹੁਣ ਸਾਡੇ ਸੁਣਨ ਵਾਲੇ ਬਹੁਤ ਸਾਰੇ ਕਹਿਣਗੇ ਕਿ ਕਿੰਨਾ ਕੁ ਫਰਕ ਪਵੇਗਾ। ਜੇ ਦੋ ਹਜ਼ਾਰ ਬਾਈ ਵਰ੍ਹੇ ਦੀ ਗੱਲ ਕੀਤੀ ਜਾਵੇ ਤਾਂ ਤੀਹ ਤੋਂ ਬੱਤੀ ਬਿਲੀਅਨ ਡਾਲਰ ਸਟੂਡੈਂਟਸ ਨੇ ਕੈਨੇਡਾ ਦੀ ਅ, ਜਿਹੜੀ ਹੈ ਜੀ ਡੀ ਪੀ ਦੇ ਵਿੱਚ ਕੰਟਰੀਬਿਊਟ ਕੀਤਾ। ਬਹੁਤ ਵੱਡੀ ਰਕਮ ਹੈ ਉਹ। ਤੇ ਜੇ ਉਹ ਰਕਮ ਘਟਦੀ ਜਾਵੇਗੀ, ਨੌਕਰੀਆਂ ਲੱਗ ਜਾਣਗੀਆਂ, ਫਿਰ ਉਹਦੇ ਨਾਲ ਕੀ ਹੋਵੇਗਾ? ਇਹ ਗੱਲ ਹੈ ਕੈਨੇਡਾ ਦੀ। ਤੇ ਜਦੋਂ ਆਸਟ੍ਰੇਲੀਆ ਦੀ ਅਸੀਂ ਗੱਲ ਕਰਦੇ ਹਾਂ, ਆਸਟ੍ਰੇਲੀਆ ਵਾਲਿਆਂ ਨੇ ਜਦੋਂ ਵੀਜ਼ੇ ਸ਼ੁਰੂ ਸ਼ੁਰੂ ਦੇ ਵਿੱਚ ਵਾਹਵਾ ਜਿਹੜੇ ਸੀ ਇਸ਼ੂ ਕਰਨੇ ਜਾਰੀ ਕੀਤੇ, ਪਰ ਉਹ ਕਦੀ ਵੀ ਜਿੰਨੇ ਕੈਨੇਡਾ ਨੇ ਇਸ਼ੂ ਕੀਤੇ ਉਹਨਾਂ ਦੇ ਬਰਾਬਰ ਲਾਗੇ ਛਾਗੇ ਗਿਣਤੀ ਕਦੇ ਵੀ ਨਹੀਂ ਰਹੀ, ਭਾਵੇਂ ਕਿ ਬਹੁਤ ਜ਼ਿਆਦਾ ਵੀ ਸੀ। ਪਰ ਉਸ ਤੋਂ ਬਾਅਦ ਫਿਰ ਆਸਟ੍ਰੇਲੀਆ ਦੇ ਵਿੱਚ ਇਹ ਰਿਪੋਰਟਸ ਆਈਆਂ ਕਿ ਜ- ਤੁਸੀਂ ਵੀਜ਼ਾ ਲੈ ਲਓ ਸਟੂਡੈਂਟ, ਪਰ ਪੱਕੇ ਹੋਣ ਦਾ ਚਾਂਸ ਕੋਈ ਨਹੀਂ ਹੈ। ਜਦੋਂ ਇਹ ਖਬਰ ਆਈ ਤਾਂ ਇੰਟਰਨੈਸ਼ਨਲ ਸਟੂਡੈਂਟਸ ਦਾ ਆਪਣੇ ਆਪ ਮੋਹ ਭੰਗ ਹੋ ਗਿਆ ਤੇ ਦੂਸਰੇ ਪਾਸੇ ਕੈਨੇਡਾ ਨੇ ਆਪਸ਼ਨ ਦੇ ਦਿੱਤੀ ਕਿ ਸਾਡੇ ਕੋਲ ਆਓ ਵੀ, ਕੰਮ ਵੀ ਕਰੋ ਤੇ ਪੱਕੇ ਹੋਣ ਦੀ ਆਪਸ਼ਨ ਵੀ ਦੇਵਾਂਗੇ। ਹੁਣ ਜਦੋਂ ਕੈਨੇਡਾ ਵੱਲੋਂ ਵੀ ਆਪਸ਼ਨ ਬੰਦ ਹੈ ਤੇ ਆਸਟ੍ਰੇਲੀਆ ਭਾਵੇਂ ਕਿ ਇੰਟਰਨੈਸ਼ਨਲ ਸਟੂਡੈਂਟਸ ਨੂੰ ਸੱਦਣਾ ਚਾਹੁੰਦਾ ਹੈ ਤੇ ਨਵੀਆਂ ਮਾਰਕੀਟਸ ਵੱਲ ਨੂੰ ਧਿਆਨ ਕਰਨਾ ਚਾਹੁੰਦਾ ਹੈ, ਪਰ ਉਹਨਾਂ ਕੋਲ ਬਹੁਤੀ ਆਪਸ਼ਨ ਬਚਦੀ ਨਹੀਂ ਹੈ। ਭਾਵੇਂ ਉਹਨਾਂ ਨੇ ਟੀਚੇ ਥੋੜ੍ਹੇ ਜਿਹੇ ਵਧਾਉਣ ਦੀ ਗੱਲ ਕੀਤੀ ਹੈ, ਉਹਦੇ ਪਿੱਛੇ ਵੀ ਕਾਰਨ ਹੈ। The National Australia Bank N A B ਜਿਹੜੀ ਹੈ, ਉਹ ਕਹਿੰਦੀ ਹੈ ਕਿ ਇੰਟਰਨੈਸ਼ਨਲ ਸਟੂਡੈਂਟਸ ਨੇ ਜਿੰਨੇ ਖਰਚੇ ਕੀਤੇ, ਉਹ ਕੰਟਰੀ ਦੀ ਜੀ ਡੀ ਪੀ ਦਾ ਇੱਕ ਠੀਕ ਠਾਕ ਪਰਸੈਂਟੇਜ ਜਿਹੜਾ ਸੀ ਦੋ ਹਜ਼ਾਰ ਤੇਈ ਦੇ ਵਿੱਚ ਸੀ, ਭਾਵੇਂ ਕਿ ਇੰਨੇ ਸਟੂਡੈਂਟਸ ਨਹੀਂ ਆਏ ਸੀ। ਹੁਣ ਐਨ ਏ ਬੀ ਦੇ ਇਕੋਨੋਮਿਸਟ ਕਹਿੰਦੇ ਨੇ ਕਿ ਇਹ ਜਿਹੜਾ ਬੂਸਟ ਸੀਗਾ, ਇਹਨੇ ਕ- ਆਸਟ੍ਰੇਲੀਆ ਦੀ ਇਕਨੋਮੀ ਨੂੰ ਬਹੁਤ ਚੰਗਾ ਹੁੰਗਾਰਾ ਦਿੱਤਾ ਤੇ ਨੈਗੇਟਿਵ ਇਕਨੋਮਿਕ ਗਰੋਥ ਜਿਹੜੀ ਸੀ ਉਹਨੂੰ ਨੈਗੇਟ ਕਰਨ ਦੇ ਵਿੱਚ ਮਦਦ ਕੀਤੀ ਤੇ ਦੋ ਰਿਸੈਸ਼ਨ ਜਿਹੜੇ ਨੇ, ਟੈਕਨੀਕਲ ਰਿਸੈਸ਼ਨ ਜਿਹੜੇ ਆ ਸਕਦੇ ਸੀ, ਉਹਨਾਂ ਤੋਂ ਬਚਣ ਵਿੱਚ ਮਦਦ ਮਿਲੀ।
ਹੁਣ ਗਲੋਬਲ ਅਫੇਅਰਸ ਕੈਨੇਡਾ, ਉਹ ਕਹਿੰਦੇ ਨੇ ਕਿ ਜੀਡੀਪੀ ਦੇ ਵਿੱਚ ਕੰਟਰੀਬਿਊਸ਼ਨ ਜਿਹੜਾ ਇੰਨਾ ਜ਼ਿਆਦਾ ਹੋਇਆ ਤੇ ਉਧਰ ਆਸਟ੍ਰੇਲੀਆ ਵਾਲੇ ਕਹਿ ਰਹੇ ਨੇ ਕਿ ਇੰਨਾ ਜ਼ਿਆਦਾ ਕੰਟਰੀਬਿਊਸ਼ਨ ਹੋਇਆ, ਉਹਦਾ ਅਸਰ ਆਉਣ ਵਾਲੇ ਸਾਲਾਂ ਦੇ ਵਿੱਚ ਦੇਖਣ ਨੂੰ ਮਿਲੇਗਾ। ਹੁਣ ਕ੍ਰੈਕਡਾਊਨ ਜਿਹੜਾ ਹੈ ਜੀ, ਉਹ ਜਿਹੜਾ ਇੰਨਾ ਜ਼ਿਆਦਾ ਸਟੱਡੀ ਪਰਮਿਟ ਤੇ ਕੀਤਾ ਜਾਣਾ, ਉਹਦੇ ਨਾਲ ਬਹੁਤ ਜ਼ਿਆਦਾ ਅਸਰ ਦੋਵਾਂ ਮੁਲਕਾਂ ਦੇ ਵਿੱਚ ਪੈ ਰਿਹਾ।
ਜੀ।